ਕਿਰਤੀ ਵਰਗ ਦੇ ਨਾਲ ਧੱਕਾ ਹੋ ਰਿਹਾ, ਇਸ ਦੀ ਇੱਕ ਤਾਜ਼ਾ ਉਦਾਹਰਨ ਮਿਲੀ ਹੈ, ਜਿੱਥੇ ਕਿ ਜਥੇਬੰਦੀ ਵੱਲੋਂ ਪਹਿਲਾਂ ਮੰਗਾਂ ਤੋਂ ਜਾਣੂ ਕਰਵਾਇਆ ਜਾਂਦਾ ਹੈ ਲੇਬਰ ਡਿਪਾਰਟਮੈਂਟ ਦੇ ਨੁਮਾਇੰਦਿਆਂ ਨੂੰ, ਅਧਿਕਾਰੀਆਂ ਨੂੰ, ਪਰ ਉਸ ਤੋਂ ਬਾਅਦ ਭਰੋਸਾ ਦੇਣ ਤੇ ਉਹਨਾਂ ਨੁਮਾਇੰਦਿਆਂ ਨੇ, ਉਸ ਜਥੇਬੰਦੀ ਦੇ ਨੁਮਾਇੰਦਿਆਂ ਨੇ ਕਿਹਾ ਕਿ ਚਲੋ ਵੇਟ ਕਰਦੇ ਹਾਂ, ਉਡੀਕ ਕਰਦੇ ਹਾਂ। ਉਡੀਕ ਕਰਨ ਤੋਂ ਬਾਅਦ ਜਦੋਂ ਮੀਟਿੰਗ ਦਾ ਸੱਦਾ ਮਿਲਦਾ ਹੈ ਕਿ ਆਓ ਮੀਟਿੰਗ ਵਿੱਚ ਹੱਲ ਕਰੀਏ, ਤਾਂ ਵੱਖੋ ਵੱਖਰੀਆਂ ਥਾਵਾਂ ਤੋਂ ਜਥੇਬੰਦੀ ਦੇ ਨੁਮਾਇੰਦੇ ਜਦੋਂ ਪਹੁੰਚਦੇ ਨੇ ਮੋਹਾਲੀ ਦੇ ਵਿੱਚ ਮੁੱਖ ਦਫ਼ਤਰ 'ਚ, ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੀ ਬਣਦੀ ਹੈ ਤੇ ਉਹਨਾਂ ਨੂੰ ਮਜਬੂਰੀ ਦੇ ਵਿੱਚ ਧਰਨਾ ਦੇਣਾ ਪੈ ਰਿਹਾ। ਤਾਂ ਉਹ ਧਰਨਾ ਜਾਰੀ ਹੈ ਔਰ ਇੱਕ ਵੱਡੀ ਕਾਲ ਦੇ ਦਿੱਤੀ ਗਈ ਹੈ ਕਿ ਜੇਕਰ ਕਿਰਤੀਆਂ ਨਾਲ ਇਸੇ ਤਰ੍ਹਾਂ ਧੱਕਾ ਹੁੰਦਾ ਰਿਹਾ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ ਔਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾਏਗੀ। ਤੇ ਹੁਣ ਵੀ ਜੋ ਧਰਨੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਤੁਸੀਂ ਦੇਖ ਰਹੇ ਹੋ। ਔਰ ਇਸ ਬਾਬਤ ਜੋ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ Construction Worker and Labour Union AITUC ਦਾ ਵਫਦ ਕਿਰਤ ਕਮਿਸ਼ਨਰ ਨੂੰ ਜਦੋਂ ਮਿਲਿਆ, ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਬਣਦੇ ਹੱਕ ਨਾ ਮਿਲੇ ਤਾਂ 27 ਫਰਵਰੀ ਨੂੰ ਲੇਬਰ ਕਮਿਸ਼ਨਰ ਦੇ ਦਫ਼ਤਰ ਮੂਹਰੇ ਧਰਨਾ ਦਿੱਤਾ ਜਾਵੇਗਾ। ਇਸ ਲਈ ਬਕਾਇਦਾ ਇਸ ਜਥੇਬੰਦੀ ਦੇ ਨੁਮਾਇੰਦਿਆਂ ਵੱਲੋਂ ਜਾਣਕਾਰੀ ਦਿੱਤੀ ਗਈ, ਖਾਸ ਕਰਕੇ ਸੂਬੇ ਦੇ ਜਿਹੜੇ ਜਨਰਲ ਸਕੱਤਰ ਨੇ ਸੁਖਦੇਵ ਸ਼ਰਮਾ, ਸਕੱਤਰ ਜੈਪਾਲ ਸਿੰਘ, ਸਹਾਇਕ ਸਕੱਤਰ ਪਰਮਜੀਤ ਢਾਬਾ ਤੇ ਖਜ਼ਾਨਚੀ ਪ੍ਰਦੀਪ ਚੀਮਾ ਨੇ ਦੱਸਿਆ ਸੀ ਕਿ Punjab Building and Other Construction Worker Welfare Board ਵੱਲੋਂ 30/5/2023 ਦੀ ਹੋਈ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਨੂੰ ਅਜੇ ਤੱਕ ਵੀ ਲਾਗੂ ਨਹੀਂ ਕੀਤਾ ਗਿਆ। ਤੇ ਅੱਜ ਇਹ ਨੌਬਤ ਆਈ ਹੈ ਕਿ ਉਹਨਾਂ ਨੇ ਵੱਖੋ ਵੱਖਰੀਆਂ ਸਮੱਸਿਆਵਾਂ ਤਾਂ ਗਿਣਾਈਆਂ ਸੀ, ਭਰੋਸਾ ਵੀ ਦੇ ਦਿੱਤਾ ਜਾਂਦਾ ਹੈ, ਪਰ ਅਚਾਨਕ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ। ਤਾਂ ਇਸ ਬਾਰੇ ਜੋ ਇਸ ਜਥੇਬੰਦੀ ਦੇ ਨੁਮਾਇੰਦੇ ਨੇ ਪਰਮਜੀਤ ਢਾਬਾ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਕੀ ਕਹਿ ਰਹੇ ਨੇ ਉਹ ਵੀ ਸੁਣੋ। ਪਰਮਜੀਤ ਢਾਬਾ ਜੀ, ਤੁਸੀਂ ਕਿਸ ਮਸਲੇ ਦੇ ਵਿੱਚ ਮੀਟਿੰਗ ਕਰਨਾ ਚਾਹੁੰਦੇ ਸੀ ਤੇ ਤੁਹਾਨੂੰ ਹੁਣ ਕੀ ਜਵਾਬ ਮਿਲਿਆ?
ਅਸੀਂ ਜੀ Punjab Building and Other Construction Worker Welfare Board ਬਣਿਆ ਹੋਇਆ ਹੈ ਉਹਦੇ ਵੱਲੋਂ ਉਸਾਰੀ ਕਿਰਤੀਆਂ ਲਾਭਪਾਤਰੀਆਂ ਨੂੰ ਬਹੁਤ ਵੱਡੇ ਪੱਧਰ ਤੇ ਸਮੱਸਿਆਵਾਂ ਆ ਰਹੀਆਂ ਸੀ, ਜਿਵੇਂ ਕਿ ਬੱਚੇ ਨੇ ਵਿਦਿਆਰਥੀ ਉਸਾਰੀ ਕਿਰਤੀਆਂ ਦੇ, ਉਹਨਾਂ ਦੇ ਵਜ਼ੀਫੇ ਰੁਕੇ ਹੋਏ ਸੀ ਔਰ ਸ਼ਗਨ ਸਕੀਮਾਂ ਰੁਕੀਆਂ ਹੋਈਆਂ ਨੇ।
ਜੀ, ਜੀ, ਹੂੰ
ਐਗਰੇਸ਼ੀਆ ਸਕੀਮ ਹੈ ਜਿਹੜੀ ਡੈਥ ਕੇਸ ਦੇ ਵਿੱਚ ਕਲੇਮ ਨੇ ਰੁਕੇ ਹੋਏ ਨੇ, ਮਤਲਬ ਕਿ 5-5 ਸਾਲਾਂ ਦੇ ਜਿਹੜੇ ਕੇਸ ਰੁਕੇ ਹੋਏ ਸੀ। ਇਸ ਤੋਂ ਪਹਿਲਾਂ ਅਸੀਂ ਜਿਹੜੇ ਲੇਬਰ ਕਮਿਸ਼ਨ ਦੇ ਨਾਲ ਬਕਾਇਦਾ ਮੀਟਿੰਗ ਕਰਕੇ ਗਏ ਸੀ, ਉਸ ਤੋਂ ਬਾਅਦ ਅਸੀਂ ਐਲਾਨ ਕੀਤਾ ਸੀ ਜੇਕਰ ਮਸਲੇ ਹੱਲ ਨਹੀਂ ਹੁੰਦੇ ਤਾਂ ਅਸੀਂ 6 ਫਰਵਰੀ ਨੂੰ ALC ਦਫ਼ਤਰਾਂ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਧਰਨੇ ਲਾਵਾਂਗੇ।
ਜੀ
ਉਸ ਤੋਂ ਬਾਅਦ 27 ਫਰਵਰੀ ਨੂੰ ਜਿਹੜਾ ਇੱਕ ਧਰਨਾ ਹੈ ਉਹ ਕਿਰਤ ਵਿਭਾਗ ਇੱਥੇ ਐਲਸੀ ਦਫ਼ਤਰ ਦੇ ਸਾਹਮਣੇ ਦਿੱਤਾ ਜਾਏਗਾ।
ਹੂੰ ਜੀ।
ਔਰ ਇੱਥੇ ਦਫ਼ਤਰ ਜਿਹੜਾ ਹੈਗਾ ਸਾਡੇ ਕਿਰਤ ਮੰਤਰੀ ਦਾ ਹੈਗਾ ਦਫ਼ਤਰ ਸੋਧ ਜੀ ਦਾ, ਔਰ ਇਹਨਾਂ ਨੇ ਕਿਹਾ ਕਿ ਅਸੀਂ ਮਸਲੇ ਜਿਹੜੇ ਨੇ ਬੈਠ ਕੇ ਤੁਹਾਡੇ ਨਾਲ ਹੱਲ ਕਰਾਂਗੇ, ਤੁਸੀਂ ਸਾਡੇ ਨਾਲ ਡਿਸਕਸ ਕਰੋ।
ਹੂੰ ਜੀ। ਜੀ ਜੀ
ਸਾਡੀ ਜਿਹੜੀ Construction Worker and Labour Union AITUC registered, ਔਰ ਸਾਡਾ ਬਕਾਇਦਾ ਇੱਕ ਨੁਮਾਇੰਦਾ ਜਿਹੜਾ ਇਸ ਬੋਰਡ ਦੇ ਵਿੱਚ ਬੈਠਦਾ ਹੈ ਔਰ ਸਾਨੂੰ ਲੈਟਰ ਬਕਾਇਦਾ ਭੇਜੀ ਗਈ ਹੈ।
ਜੀ, ਜੀ,
ਔਰ ਜਦੋਂ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਆਗੂ ਜਿਹੜੇ ਹੈਗੇ ਆ ਲਗਭਗ 9 ਦੀ ਗਿਣਤੀ ਵਿੱਚ ਮੀਟਿੰਗ ਕਰਨ ਵਾਸਤੇ ਪਹੁੰਚੇ ਹੈ, ਤਾਂ ਇਹਨਾਂ ਨੇ ਇੱਥੇ ਜਵਾਬ ਦੇ ਦਿੱਤਾ ਕਿ ਅੱਜ ਮੀਟਿੰਗ ਜਿਹੜੀ ਅਸੀਂ ਨਹੀਂ ਕਰ ਸਕਾਂਗੇ।
ਹੂੰ ਜੀ,
ਤੇ ਤੁਸੀਂ ਇੱਥੋਂ ਅੰਦਾਜ਼ਾ
ਉਹਦਾ ਕੋਈ ਕਾਰਨ ਦੱਸਿਆ ਉਹਨਾਂ ਨੇ?
ਉਹਨਾਂ ਨੇ ਇਹ ਕਾਰਨ ਦੱਸਿਆ ਕਿ ਇੱਕ ਜਿਹੜਾ ਸ਼ਾਇਦ ਡਿਪਟੀ ਸੈਕਟਰੀ ਹੈ, ਉਹਨਾਂ ਦੀ ਟ੍ਰਾਂਸਫਰ ਹੋ ਰਹੀ ਹੈ, ਹੋ ਚੁੱਕੀ ਹੈ, ਲੇਕਿਨ ਸਾਨੂੰ ਕੋਈ ਮੈਸੇਜ ਕਨਵੇ ਨਹੀਂ ਕੀਤਾ ਗਿਆ।
ਜੀ। ਤੁਸੀਂ ਦੂਰ ਦੁਰਾਡੇ ਤੋਂ ਪੰਜਾਬ ਦੇ ਵੱਖੋ ਵੱਖਰੇ ਥਾਵਾਂ ਤੇ ਆ ਜਾਂਦੇ ਹੋ ਮੋਹਾਲੀ ਦਫ਼ਤਰ।
ਹਾਂ ਬਿਲਕੁਲ ਜੀ, ਫਾਜ਼ਿਲਕਾ ਦੇਖੋ ਇੱਥੋਂ ਕਿੰਨੇ ਕਿਲੋਮੀਟਰ ਹੈ, ਅੰਮ੍ਰਿਤਸਰ ਤੋਂ ਸਾਥੀ ਆਏ ਨੇ, ਸੰਗਰੂਰ ਤੋਂ ਆਏ ਨੇ, ਧੂਰੀ ਤੋਂ ਆਏ ਨੇ, ਕਪੂਰਥਲਾ ਤੋਂ ਆਏ ਨੇ, ਬਰਨਾਲਾ ਤੋਂ ਆਏ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਨੇ ਸਰ, ਮਲੇਰਕੋਟਲਾ ਤੋਂ ਆਏ ਨੇ।
ਜੀ ਜੀ। ਜੀ।
ਹਾਂਜੀ ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਇਸ ਪਿੱਛੇ ਕਾਰਨ ਕੀ ਹੈ? ਅਚਾਨਕ ਜਿਹੜਾ ਉਹ ਕਾਰਨ ਦੱਸ ਰਹੇ ਨੇ ਉਹੀ ਜਾਇਜ਼ ਲੱਗ ਰਿਹਾ ਜਾਂ ਇਸ ਪਿੱਛੇ ਕੋਈ ਹੋਰ ਕਹਾਣੀ ਨਜ਼ਰ ਆ ਰਹੀ ਹੈ?
ਨਹੀਂ ਨਹੀਂ ਸੰਦੀਪ ਲਾਧੂਕਾ ਜੀ, ਤੁਹਾਡਾ ਸਵਾਲ ਬਹੁਤ ਵਧੀਆ। ਕਾਰਨ ਜਿਹੜਾ ਅਸਲ ਵਿੱਚ ਇਹ ਹੈ ਕਿ ਕਿਰਤ ਵਿਭਾਗ ਅਸਲ ਦੇ ਵਿੱਚ ਹੈ ਕਿਰਤੀਆਂ ਦਾ ਹੈ, ਮਜ਼ਦੂਰਾਂ ਦਾ ਵਿਭਾਗ ਹੈ, ਲੇਕਿਨ ਇਸ ਦੇ ਵਿੱਚ ਜਿੰਨੇ ਵੱਡੇ ਘਪਲੇ ਨੇ, ਪੰਜਾਬ ਦੇ ਮੁੱਖ ਮੰਤਰੀ ਇਹਦੇ ਚੇਅਰਮੈਨ ਨੇ, ਪਰ ਇੱਥੇ ਅਸੀਂ ਇੱਕ ਲੈਟਰ ਦੇ ਕੇ ਗਏ ਇੱਥੇ ਐਲਸੀ ਨੂੰ, ਲੇਬਰ ਕਮਿਸ਼ਨ ਨੂੰ, ਕਿ ਇੱਕ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਇੱਕ ਨੌਜਵਾਨ ਹੈ, ਉਹਦੀ 29 ਸਾਲ ਉਮਰ ਹੈ, ਉਹਨੇ ਜਾਲੀ ਕਾਗਜ਼ਾਤ ਤਿਆਰ ਕਰਕੇ ਤਿੰਨ ਲੜਕੀਆਂ ਜਿਹੜੀਆਂ ਆਪਣੀਆਂ ਬਣਾ ਕੇ ਉਹ ਗ੍ਰੈਜੂਏਸ਼ਨ ਕਰ ਰਹੀਆਂ ਨੇ, ਬੀਐਡ ਕਰ ਰਹੀਆਂ ਨੇ, ਉਹਨਾਂ ਦੇ ਉਹ ਸਕਾਲਰਸ਼ਿਪ ਲੈ ਰਿਹਾ ਹੈ।
ਜੀ। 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 ਜੀ।
ਮਤਲਬ ਜੇਕਰ ਦਲਾਲਾਂ ਦੇ ਰਾਹੀਂ ਜਿਹੜੇ ਵਿਚਾਰੇ ਉਹ ਸਾਰੀ ਕਿਰਤੀ ਨੇ, ਉਹ ਅਨਪੜ੍ਹ ਨੇ ਜਾਂ ਘੱਟ ਪੜ੍ਹੇ ਲਿਖੇ ਨੇ, ਉਹ ਆਪਣੇ ਬੱਚਿਆਂ ਦੇ ਅਵੇਅਰਨੈਸ ਘੱਟ ਹੋਣ ਕਰਕੇ ਉਹ ਨਹੀਂ ਲਾਭ ਲੈ ਸਕਦੇ, ਔਰ ਦਲਾਲਾਂ ਨੂੰ ਪੈਸੇ ਦਿਓ ਤੇ ਰਾਤ ਨੂੰ 12 ਵਜੇ ਵੀ ਪੈਸੇ ਪੈ ਜਾਂਦੇ ਨੇ।
ਜੀ। ਜੀ।
ਮਤਲਬ ਇੱਥੇ ਜਿਹੜਾ ਸਾਨੂੰ ਇਹ ਲੱਗਦਾ ਹੈ ਕਿ ਘਪਲਾਬਾਜ਼ੀ ਜਿਹੜੀ ਵੱਡੇ ਪੱਧਰ ਤੇ ਹੋ ਰਹੀ ਹੈ, ਜੇਕਰ ਪੰਜਾਬ ਦੇ ਮੁੱਖ ਮੰਤਰੀ ਇਹਦੇ ਤੇ ਇਨੀਸ਼ੀਏਟਿਵ ਲੈਣ, ਜੇ ਇਹਦੀ ਜਾਂਚ ਬਿਠਾਣ, ਤੇ ਇੱਥੇ ਬੈਠੇ ਵੀ ਕਈ ਅਫਸਰ ਔਰ ਕਈ ਕਰਮਚਾਰੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ।
ਹੂੰ ਹੂੰ ਹੂੰ
ਸਾਨੂੰ ਲੱਗਦਾ ਕਿ ਇਸ ਕਰਕੇ ਇਹਨਾਂ ਨੇ ਮੀਟਿੰਗ ਪੋਸਟਪੋਨ ਕੀਤੀ ਹੈ ਕਿ ਕਿਤੇ ਇਹਨਾਂ ਦਾ ਖੁਲਾਸਾ ਨਾ ਹੋ ਜਾਵੇ।
ਹੂੰ। ਤੇ ਤੁਸੀਂ ਹੁਣ ਕੀ ਸੋਚਦੇ ਹੋ, ਸਮਝਦੇ ਹੋ ਜੇਕਰ ਇੱਥੇ ਬੈਠਿਆਂ ਵੀ ਮਸਲੇ ਦਾ ਹੱਲ ਨਹੀਂ ਨਿਕਲਦਾ ਤੇ ਅਗਲੀ ਕੀ ਕਾਲ ਹੋ ਸਕਦੀ ਹੈ?
ਸਾਡਾ ਇਹ ਹੈ ਕਿ ਇੱਕ ਤਾਂ ਅਸੀਂ ਐਲਸੀ ਦਫ਼ਤਰ ਦੇ ਸਾਹਮਣੇ ਜਿੰਨੇ ਵੀ ਆਗੂ ਸਾਥੀ ਆਏ ਹੈ, ਰੋਸ ਪ੍ਰਦਰਸ਼ਨ ਕਰ ਰਹੇ ਹੈ, ਧਰਨੇ ਤੇ ਬੈਠੇ ਹੈ, ਔਰ ਨਾਲ ਦੀ ਨਾਲ ਅਸੀਂ ਜਿਹੜਾ 27 ਫਰਵਰੀ ਨੂੰ ਇਹਨਾਂ ਦਾ ਇੱਥੇ ਜਿਹੜਾ ਬਕਾਇਦਾ ਤੌਰ ਤੇ ਕਿਰਤ ਜਿਹੜਾ ਭਵਨ ਹੈ, ਇਹਦੇ ਸਾਹਮਣੇ ਧਰਨਾ ਕਰਾਂਗੇ।
ਜੀ। ਹੂੰ
ਪੂਰੇ ਪੰਜਾਬ ਦੇ ਜਿਹੜੇ ਲੋਕ ਨੇ, ਕਿਰਤੀ ਨੇ, ਲਾਭਪਾਤਰੀ ਨੇ, ਉਹ ਇੱਥੇ ਆਣਗੇ ਔਰ ਪੂਰਾ ਜੰਮ ਕੇ ਇਹਨਾਂ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕਰਾਂਗੇ, ਇਹਨਾਂ ਦਾ ਵਿਰੋਧ ਕਰਾਂਗੇ ਔਰ ਇਹਨਾਂ ਦੇ ਜਿਹੜੇ ਪਰਦੇ ਫਾਸ਼ ਕਰਾਂਗੇ ਕਿ ਜਿਸ ਤਰ੍ਹਾਂ ਵੱਡੇ ਪੱਧਰ ਤੇ ਇਸ ਵਿਭਾਗ ਦੇ ਵਿੱਚ ਸਕੈਂਡਲ ਜਿਹੜੇ ਹੋ ਰਹੇ ਨੇ, ਔਰ ਡਾਕੂਮੈਂਟਰੀ ਪ੍ਰੂਫ ਦੇ ਕੇ ਗਏ ਹੈ ਅਸੀਂ ਐਲਸੀ ਨੂੰ, ਪਰ ਅਜੇ ਤੱਕ ਉਹਦਾ ਕੋਈ ਸਾਡੇ ਸਾਹਮਣੇ ਕਾਰਵਾਈ ਕਰਨ ਦਾ ਪ੍ਰਮਾਣ ਨਹੀਂ ਆਇਆ।
ਹੂੰ ਜੀ, ਬਹੁਤ ਸ਼ੁਕਰੀਆ ਜੀ।
Thank you.
ਜਥੇਬੰਦੀ ਦੇ ਆਗੂਆਂ ਦਾ ਰੋਸ ਹੈ ਕਿ ਸਾਨੂੰ ਬੁਲਾ ਕੇ ਮੀਟਿੰਗ ਨਾ ਕਰਨਾ ਇਹ ਬਹੁਤ ਮੰਦਭਾਗਾ ਹੈ ਤੇ ਨਾਲ ਹੀ ਕਿਹਾ ਗਿਆ ਕਿ ਜਿਹੜੇ ਉਸਾਰੀ ਕਿਰਤੀ ਨੇ, ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ, ਉਹਨਾਂ ਦੇ ਨਾਲ ਸਰਾਸਰ ਧੱਕਾ ਹੋ ਰਿਹਾ ਤੇ ਉਹਨਾਂ ਦੀਆਂ ਜਾਇਜ਼ ਮੰਗਾਂ ਵੀ ਪ੍ਰਵਾਨ ਨਹੀਂ ਹੋ ਰਹੀਆਂ। ਇਸ ਬਾਰੇ ਮੁੱਖ ਮੰਤਰੀ bhagwant mann ਨੂੰ ਸਿੱਧੀ ਅਪੀਲ ਕਰ ਦਿੱਤੀ ਗਈ ਹੈ ਕਿ ਜੇਕਰ ਆਪਣੇ ਅਧਿਕਾਰੀਆਂ ਨੂੰ ਉਹਨਾਂ ਨੇ ਆਦੇਸ਼ ਨਾ ਦਿੱਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੇ। ਔਰ ਉਹਨਾਂ ਨੇ ਇੱਕ ਗੱਲ ਦਾ ਹੋਰ ਸ਼ੰਕਾ ਜ਼ਾਹਰ ਕੀਤਾ ਕਿ ਉਸ ਬਾਰੇ ਵੀ ਅਸੀਂ ਚਿੱਠੀ ਦੇ ਚੁੱਕੇ ਹਾਂ ਕਿ ਇੱਕ ਘਪਲੇਬਾਜ਼ੀ ਹੋ ਰਹੀ ਹੈ ਔਰ ਉਹ ਘਪਲੇਬਾਜ਼ੀ ਕਿੱਡੇ ਵੱਡੇ ਪੱਧਰ ਦੇ ਉੱਤੇ, ਇਸ ਦੇ ਲਈ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਪੜਤਾਲ ਕਰੇਗਾ ਕੌਣ? ਦਰਅਸਲ ਉਹਨਾਂ ਨੇ ਤਾਂ ਇੱਥੋਂ ਤੱਕ ਸ਼ੰਕੇ ਪ੍ਰਗਟ ਕੀਤੇ ਨੇ ਕਿ ਜਿਹੜੀਆਂ ਮੀਟਿੰਗਾਂ ਤੋਂ ਭੱਜ ਰਹੇ ਨੇ ਅਧਿਕਾਰੀ, ਇਸ ਦਾ ਮਤਲਬ ਇੱਕ ਸਾਨੂੰ ਇਹ ਵੀ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਤੇ ਇੱਥੇ ਦਫ਼ਤਰ ਦੇ ਵਿੱਚ ਬੈਠੇ ਕੁਝ ਅਧਿਕਾਰੀ ਤੇ ਮੁਲਾਜ਼ਮਾਂ ਦੀ ਕਿਤੇ ਮਿਲੀ ਭੁਗਤ ਤਾਂ ਨਹੀਂ। ਇਸ ਦਾ ਜਵਾਬ ਕੌਣ ਦੇਵੇਗਾ? ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਕਿਰਤੀਆਂ ਦੇ ਲਈ ਲੜਨ ਵਾਲੀ ਜਿਹੜੀ ਜਥੇਬੰਦੀ ਹੈ ਉਹਨਾਂ ਦੇ ਵੱਲੋਂ ਕੀ ਅਗਲਾ ਐਕਸ਼ਨ ਲਿਆ ਜਾਂਦਾ। ਔਰ 27 ਤਰੀਕ ਨੂੰ, 27 ਫਰਵਰੀ ਨੂੰ ਸੂਬਾ ਪੱਧਰ ਦੇ ਉੱਤੇ ਇੱਕ ਵੱਡਾ ਰੋਸ ਮੁਜ਼ਾਹਰਾ ਕਰਨ ਦਾ ਐਲਾਨ ਕਰ ਦਿੱਤਾ ਗਿਆ। ਦੇਖਦੇ ਹਾਂ ਕਿ ਇਸ ਬਾਰੇ ਅਧਿਕਾਰੀ ਕਦੋਂ ਇਨ ਜਥੇਬੰਦੀ ਦੇ ਨਾਲ ਬੈਠਕ ਕਰਦੇ ਨੇ, ਮੀਟਿੰਗ ਕਰਦੇ ਨੇ ਔਰ ਉਸ ਮੀਟਿੰਗ ਦੇ ਵਿੱਚ ਕੀ ਹੱਲ ਨਿਕਲਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।